ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਅੱਜ Ghar di canteen ਵਿੱਚ ਅਸੀਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਵਧੀਆ khoya, ਜੋ ਕਿ ਅਸੀਂ ਘਰ ਬਣਾ ਕੇ ਤਿਆਰ ਕਰਾਂਗੇ। ਬਾਜ਼ਾਰ ਦੇ ਖੋਏ ਵਿੱਚ ਕਈ ਵਾਰੀ ਸਾਨੂੰ ਇਹ ਹੁੰਦਾ ਹੈ ਕਿ ਮਿਲਾਵਟ ਹੋਏਗੀ, ਤੇ ਅਸੀਂ ਬਹੁਤ ਹੀ ਸ਼ੁੱਧ ਤੇ ਟੇਸਟੀ khoya ਬੜੇ ਸਿੰਪਲ ਤਰੀਕੇ ਨਾਲ ਆਪਣੇ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ, ਜਿਸ ਤੋਂ ਤੁਸੀਂ ਕੋਈ ਵੀ ਮਠਿਆਈ ਬਣਾ ਸਕਦੇ ਹੋ ਜਾਂ ਕੋਈ ਹੋਰ ਵੀ ਤੁਸੀਂ ਇਹਦੀ ਰੈਸਪੀ ਬਣਾਉਣੀ ਹੋਵੇ ਬਣਾ ਸਕਦੇ ਹੋ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। Khoya ਬਣਾਉਣ ਵਾਸਤੇ ਮੈਂ 1.5 ਲੀਟਰ ਦੁੱਧ ਦਾ ਲਿਆ ਹੈ ਜੀ। ਦੁੱਧ ਡਬਲ ਫੈਟ ਹੈ ਜੀ। ਜਿੰਨਾ ਵਧੀਆ ਆਪਣਾ ਦੁੱਧ ਹੋਏਗਾ, khoya ਵੀ ਉਨਾ ਹੀ ਵਧੀਆ ਬਣ ਕੇ ਤਿਆਰ ਹੋਏਗਾ। Khoya ਅਸੀਂ ਇਸ ਵੱਡੀ ਕੜਾਈ ਦੇ ਵਿੱਚ ਬਣਾਵਾਂਗੇ ਜੀ। ਇਹ ਵਾਲਾ ਸਾਰਾ ਦੁੱਧ ਅਸੀਂ ਕੜਾਈ ਵਿੱਚ ਪਾ ਦਾਂਗੇ ਤੇ ਬਿਲਕੁਲ ਆਪਾਂ ਤੇਜ਼ ਫਲੇਮ ਤੇ ਦੁੱਧ ਵਿੱਚ ਇੱਕ ਉਬਾਲਾ ਆਉਣ ਦੇਵਾਂਗੇ ਤੇ ਇਹਨੂੰ ਅਸੀਂ ਇਸ ਤਰ੍ਹਾਂ ਵਿੱਚ ਵਿੱਚ ਹਿਲਾਉਂਦੇ ਰਹਿਣਾ ਹੈ। ਤੇ ਅਸੀਂ ਤੇਜ਼ ਫਲੇਮ ਤੇ ਪਹਿਲਾਂ ਇਹਨੂੰ ਇੱਕ ਵਾਰੀ ਉਬਾਲ ਲਵਾਂਗੇ, ਫਿਰ ਅਸੀਂ ਮੀਡੀਅਮ ਫਲੇਮ ਤੇ ਇਹਨੂੰ ਹੌਲੀ ਹੌਲੀ ਪਕਾਵਾਂਗੇ। Khoya ਬਣਾਉਣ ਲੱਗਿਆਂ ਥੋੜਾ ਜਿਹਾ ਜਰਾ ਸਾਨੂੰ ਟਾਈਮ ਜ਼ਿਆਦਾ ਲੱਗਦਾ ਹੈ, ਪਰ ਘਰ ਵਿੱਚ ਤਿਆਰ ਕੀਤੇ ਖੋਏ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਇਹਨੂੰ ਤੁਸੀਂ ਘਰ ਬਣਾ ਕੇ ਇਹਦੀ ਕੋਈ ਵੀ ਤੁਸੀਂ ਚੀਜ਼ ਬਣਾ ਸਕਦੇ ਹੋ, ਸਵੀਟ ਬਣਾ ਸਕਦੇ ਹੋ, ਪਿੰਨੀਆਂ ਬਣਾ ਸਕਦੇ ਹੋ। ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਆਪਾਂ ਬਿਲਕੁਲ ਤੇਜ਼ ਫਲੇਮ ਤੇ ਦੁੱਧ ਵਿੱਚ ਇੱਕ ਉਬਾਲਾ ਦਵਾ ਲਿਆ ਜੀ। ਤੇ ਇਸ ਤਰ੍ਹਾਂ ਅਸੀਂ ਦੁੱਧ ਨੂੰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਉਬਾਲ ਲਵਾਂਗੇ। ਇਹਨੂੰ ਇਸ ਤਰ੍ਹਾਂ ਹੀ ਅਸੀਂ ਗਾੜਾ ਕਰਾਂਗੇ ਤੇ ਜਿਹੜੀ ਇਹ ਵਾਲੀ ਸਾਈਡਾਂ ਤੇ ਆਪਣੀ ਮਲਾਈ ਜੰਮੇਗੀ, ਇਹਨੂੰ ਨਾਲ ਨਾਲ ਹੀ ਅਸੀਂ ਦੁੱਧ ਦੇ ਵਿੱਚ ਮਿਕਸ ਕਰਦੇ ਰਵਾਂਗੇ। 2-3 ਮਿੰਟ ਬਾਅਦ ਇਹਨੂੰ ਅਸੀਂ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ। ਤੇ ਜਦੋਂ ਵੀ ਤੁਸੀਂ ਦੁੱਧ ਦੇ ਵਿੱਚ ਸਪੈਚੂਲਾ ਜਾਂ ਕੜਛੀ ਨੂੰ ਚਲਾਉਣਾ ਹੈ ਤੇ ਬਿਲਕੁਲ ਤਲੇ ਤੱਕ ਤੁਸੀਂ ਕੜਛੀ ਨੂੰ ਲੈ ਕੇ ਜਾਣਾ ਹੈ, ਤਾਂ ਕਿ ਇਹਦੇ ਨੀਚੇ ਦੁੱਧ ਲੱਗ ਨਾ ਜਾਵੇ, ਨਹੀਂ ਤੇ ਖੋਏ ਦਾ ਟੇਸਟ ਵਧੀਆ ਨਹੀਂ ਆਏਗਾ। ਦੇਖੋ ਜੀ, 10-15 ਮਿੰਟ ਹੋ ਗਏ ਨੇ, ਦੁੱਧ ਨੂੰ ਅਸੀਂ ਉਬਾਲ ਰਹੇ ਹਾਂ ਜੀ। ਹੁਣ ਇਸ ਤਰ੍ਹਾਂ ਇਹ ਵਾਲੀ ਮਲਾਈ ਇਹਦੇ ਉੱਪਰ ਆਈ ਹੈ, ਇਹਨੂੰ ਅਸੀਂ ਇਸ ਤਰ੍ਹਾਂ ਹੀ ਇਹਦੇ ਵਿੱਚ ਮਿਕਸ ਕਰਨਾ ਹੈ। ਤੇ ਦੁੱਧ ਅੱਗੇ ਨਾਲੋਂ ਕਾਫੀ ਗਾੜਾ ਹੋ ਗਿਆ ਹੈ। ਬਸ ਇਸ ਤਰ੍ਹਾਂ ਹੀ ਅਸੀਂ ਇਹਨੂੰ ਲਗਾਤਾਰ ਵਿੱਚ ਵਿੱਚ ਹਿਲਾਉਂਦੇ ਰਵਾਂਗੇ ਤੇ ਇਹਨੂੰ ਪਕਾਉਂਦੇ ਰਵਾਂਗੇ। ਇਹਨੂੰ ਬਿਲਕੁਲ ਅਸੀਂ ਚੰਗੀ ਤਰ੍ਹਾਂ ਗਾੜਾ ਕਰ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਜੀ, ਦੁੱਧ ਕਾਫੀ ਗਾੜ੍ਹਾ ਹੋ ਗਿਆ ਹੈ ਤੇ ਇਹਦਾ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋਇਆ ਹੈ। ਤੇ ਹੁਣ ਅਸੀਂ ਇਹਨੂੰ ਲਗਾਤਾਰ ਹੀ ਚਲਾਉਣਾ ਹੈ, ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ ਹੈ ਤੇ ਕੜਛੀ ਇਹਦੇ ਬਿਲਕੁਲ ਤਲੇ ਤੱਕ ਫੇਰਨੀ ਹੈ ਤਾਂ ਕਿ ਇਹ ਨੀਚੇ ਨਾ ਲੱਗ ਜਾਵੇ। ਬਸ, ਤੇ ਇਸ ਤਰ੍ਹਾਂ ਹੀ ਇਹਨੂੰ ਅਸੀਂ ਹੋਰ ਗਾੜ੍ਹਾ ਕਰਕੇ ਥੋੜ੍ਹਾ ਹੋਰ ਟਾਈਮ ਤੱਕ ਇਹਨੂੰ ਪਕਾ ਲਵਾਂਗੇ। ਦੇਖੋ ਜੀ, khoya ਆਪਣਾ ਬਿਲਕੁਲ ਬਣਨ ਵਾਲਾ ਹੈ। ਥੋੜ੍ਹੀ ਦੇਰ ਤੱਕ ਇਹਨੇ ਬਿਲਕੁਲ ਬਣ ਕੇ ਤਿਆਰ ਹੋ ਜਾਣਾ ਹੈ। ਇਹਨੂੰ ਥੋੜ੍ਹਾ ਜਿਹਾ ਅਸੀਂ ਹੋਰ ਗਾੜ੍ਹਾ ਕਰਾਂਗੇ ਤੇ ਇੱਥੇ ਅਸੀਂ ਬਿਲਕੁਲ ਵੀ ਰਿਸਕ ਨਹੀਂ ਲੈਣਾ, ਇਹਨੂੰ ਲਗਾਤਾਰ ਹੀ ਅਸੀਂ ਹਿਲਾਉਣਾ, ਇਹਦੇ ਕੋਲ ਖੜ੍ਹ ਕੇ ਹੀ ਅਸੀਂ ਇਹਨੂੰ ਤਿਆਰ ਕਰਨਾ ਹੈ, ਕਿਉਂਕਿ ਬਿਲਕੁਲ ਵੀ ਇਹ ਕੜਾਹੀ ਦੇ ਤਲੇ ਨਾਲ ਨਾ ਲੱਗੇ। ਤੇ ਪਹਿਲਾਂ ਅਸੀਂ ਇਹਦੀ ਸਾਰੀ cooking ਬਿਲਕੁਲ ਹਾਈ ਫਲੇਮ ਤੇ ਕੀਤੀ ਸੀ ਤੇ ਹੁਣ ਅਸੀਂ ਫਲੇਮ ਨੂੰ ਕਰਾਂਗੇ ਜੀ ਮੀਡੀਅਮ ਤੇ ਇਹਦੀ cooking ਕਰਾਂਗੇ। ਬਸ ਇਸ ਤਰ੍ਹਾਂ ਹੀ ਇਹਨੂੰ ਆਪਾਂ ਹਿਲਾਉਣਾ ਹੈ। ਖੁਸ਼ਬੂ ਬਹੁਤ ਵਧੀਆ ਆਉਣ ਲੱਗ ਗਈ ਹੈ ਜੀ। ਆਹ ਦੇਖੋ ਜੀ, ਕਾਫੀ ਗਾੜ੍ਹਾ ਹੋ ਗਿਆ ਹੈ, ਬਹੁਤ ਹੀ ਸ਼ੁੱਧ ਆਪਣਾ khoya ਬਣ ਕੇ ਤਿਆਰ ਹੋਣਾ ਹੈ। ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਵਿੱਚ ਹਲਕੇ ਹਲਕੇ ਦਾਣੇ ਬਣਨੇ ਸ਼ੁਰੂ ਹੋ ਗਏ ਨੇ। ਆਹ ਦੇਖੋ, ਮੈਂ ਚਮਚ ਨਾਲ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ ਜੀ, ਬਸ ਥੋੜ੍ਹੀ ਦੇਰ ਤੱਕ ਇਹ ਬਿਲਕੁਲ ਬਣ ਜਾਣਾ ਹੈ। ਮੈਂ ਇਹਨੂੰ ਬਿਲਕੁਲ ਫਿੱਕਾ ਬਣਾ ਰਹੀ ਹਾਂ, ਇਹਦੇ ਵਿੱਚ ਕੋਈ ਵੀ ਆਪਾਂ ਮਿੱਠਾ ਨਹੀਂ ਐਡ ਕੀਤਾ, ਕਿਉਂਕਿ ਮੈਂ ਇਹਨੂੰ ਕਿਸੇ ਰੈਸਪੀ ਵਿੱਚ ਇਸਤੇਮਾਲ ਕਰਨਾ ਹੈ ਤੇ ਬਹੁਤ ਹੀ ਜਲਦੀ ਮੈਂ ਉਹ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਆਪਣਾ khoya ਬਣ ਕੇ ਬਿਲਕੁਲ ਤਿਆਰ ਹੋ ਗਿਆ ਹੈ। ਬਸ 2-4 ਮਿੰਟ ਅਸੀਂ ਇਹਨੂੰ ਹੋਰ ਪਕਾ ਲਾਂਗੇ, ਥੋੜ੍ਹਾ ਜਿਹਾ ਇਹਨੂੰ ਗਾੜ੍ਹਾ ਕਰ ਲਾਂਗੇ। ਵੈਸੇ ਵੀ ਜਦੋਂ ਇਹ ਠੰਡਾ ਹੋ ਗਿਆ, ਇਹਨੇ ਕਾਫੀ ਸੰਘਣਾ ਜਾਂ ਗਾੜ੍ਹਾ ਹੋ ਜਾਣਾ ਹੈ ਜੀ। ਤੇ ਇਸ ਤਰ੍ਹਾਂ ਹੀ ਇਹਨੂੰ ਲਗਾਤਾਰ ਤੁਸੀਂ ਹਿਲਾਉਣਾ ਹੈ, ਬਿਲਕੁਲ ਵੀ ਇਹਨੂੰ ਛੱਡਣਾ ਨਹੀਂ ਹੈ। ਜੇ ਤੁਸੀਂ ਇਹਨੂੰ ਇਸ ਤਰ੍ਹਾਂ ਹਿਲਾਉਣਾ ਛੱਡੋਗੇ ਤੇ ਇਹਨੇ ਨੀਚੇ ਲੱਗ ਜਾਣਾ ਹੈ। ਖੁਸ਼ਬੂ ਬਹੁਤ ਪਿਆਰੀ ਆਉਣ ਡਈ ਆ। ਤੇ ਸਾਈਡਾਂ ਤੇ ਜਿਹੜਾ khoya ਲੱਗਾ ਹੈ, ਉਹਨੂੰ ਤੁਸੀਂ ਚਮਚ ਦੀ ਸਹਾਇਤਾ ਦੇ ਨਾਲ ਨਾਲੋਂ ਨਾਲ ਹੀ ਉਤਾਰੀ ਜਾਣਾ ਹੈ ਜੀ। ਦੇਖੋ ਜੀ, khoya ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਚੈੱਕ ਕਰਦੇ ਹਾਂ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਅਸੀਂ ਹੱਥ ਤੇ ਇਕੱਠਾ ਕਰਾਂਗੇ। ਜੇ ਇਹਦੀ ਇੱਕ ਨਿੱਕੀ ਜਿਹੀ ਗੋਲੀ ਬਣਨ ਲੱਗ ਗਈ ਤੇ khoya ਬਿਲਕੁਲ ਆਪਣਾ ਤਿਆਰ ਹੈ। ਆਹ ਦੇਖੋ ਜੀ, ਬਸ ਹੁਣ ਅਸੀਂ ਗੈਸ ਬੰਦ ਕਰਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰਾਂਗੇ। ਠੰਡਾ ਹੋ ਕੇ ਇਹਨੇ ਬਿਲਕੁਲ ਸੈੱਟ ਹੋ ਜਾਣਾ ਹੈ ਤੇ ਬਹੁਤ ਹੀ ਸ਼ੁੱਧ ਤੇ ਹੈਲਥੀ khoya ਅਸੀਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਜੇਕਰ ਤੁਸੀਂ ਇਹਨੂੰ ਨੋਰਮਲ ਇਸ ਤਰ੍ਹਾਂ ਹੀ ਖਾਣਾ ਤੇ ਇਹਦੇ 'ਚ ਹਲਕਾ ਜਿਹਾ ਤੁਸੀਂ ਮਿੱਠਾ ਪਾ ਸਕਦੇ ਹੋ ਤੇ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਨਹੀਂ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਪਲੇਨ ਬਿਨਾਂ ਮਿੱਠੇ ਤੋਂ ਬਣਾ ਸਕਦੇ ਹੋ ਤੇ ਕਿਸੇ ਵੀ ਰੈਸਪੀ 'ਚ ਇਹਨੂੰ ਇਸਤੇਮਾਲ ਕਰ ਸਕਦੇ ਹੋ। ਲਓ ਜੀ, ਆਪਣਾ ਬਹੁਤ ਹੀ ਟੇਸਟੀ khoya ਬਣ ਕੇ ਤਿਆਰ ਹੈ। ਬਿਲਕੁਲ ਵਧੀਆ ਤਰੀਕੇ ਨਾਲ ਸ਼ੁੱਧ ਅਸੀਂ ਘਰੇ khoya ਬਣਾ ਕੇ ਤਿਆਰ ਕੀਤਾ ਹੈ ਬਿਨਾਂ ਮਿਲਾਵਟ ਤੋਂ। ਤਾਂ ਤੁਸੀਂ ਥੋੜ੍ਹੀ ਜਿਹੀ ਮਿਹਨਤ ਲਾ ਕੇ ਤੇ ਇਹਨੂੰ ਘਰ ਵਿੱਚ ਬਣਾ ਕੇ ਤਿਆਰ ਕਰੋ ਤੇ ਇਹਦੀ ਕੋਈ ਵੀ ਤੁਸੀਂ ਸਵੀਟ ਕੁਛ ਵੀ ਤੁਸੀਂ ਇਹਦਾ ਮਿੱਠਾ ਬਣਾ ਸਕਦੇ ਹੋ, ਕਿਉਂਕਿ ਤਿਉਹਾਰਾਂ ਦੇ ਟਾਈਮ ਤੇ ਬਾਜ਼ਾਰਾਂ ਵਿੱਚ ਆਪਾਂ ਨੂੰ ਮਿਲਾਵਟੀ khoya ਮਿਲਦਾ ਹੈ, ਖੋਏ 'ਚ ਕਾਫੀ ਮਿਲਾਵਟ ਹੋਈ ਹੁੰਦੀ ਹੈ ਤੇ ਇਹਨੂੰ ਅਸੀਂ ਘਰ ਬਿਲਕੁਲ ਐ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ ਜੀ। ਜੇਕਰ ਤੁਹਾਨੂੰ ਇਹ ਤਰੀਕਾ ਪਸੰਦ ਆਇਆ ਤੇ ਤੁਸੀਂ ਵੀ ਇਹਨੂੰ ਬਣਾਇਓ। ਬਹੁਤ ਹੀ ਸੌਖਾ ਤਰੀਕਾ ਹੈ khoya ਬਣਾਉਣ ਦਾ, ਬੜੀ ਈਜ਼ੀ ਰੈਸਪੀ ਹੈ। ਬਣਾਉਣ ਲੱਗਿਆਂ ਸਾਨੂੰ 55 ਕੁ ਮਿੰਟ ਲੱਗੇ ਨੇ, ਕਿਉਂਕਿ ਖੋਏ ਨੂੰ ਹਮੇਸ਼ਾ ਹੀ ਥੋੜਾ ਜ਼ਿਆਦਾ ਟਾਈਮ ਲੱਗਦਾ ਹੈ। ਇਹ ਸੀ ਸਾਡੀ ਅੱਜ ਦੀ ਬੜੀ ਸਿੰਪਲ ਜਿਹੀ ਤੇ ਸੌਖੀ ਰੈਸਪੀ, ਤੇ ਤੁਸੀਂ ਵੀ ਇਹਨੂੰ ਬਣਾਇਓ। ਤੇ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।